ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਨਿੱਜ ਸਰੂਪ ਕੀ ਹੈ ਤੇ ਕਿਵੇਂ ਜਾਣਿਆ ਜਾਏ। ਪਿਆਰੀ ਸਾਧ ਸੰਗਤ ਜੀਓ, ਭਾਈ ਮਹਾਨੰਦ ਜੀ ਅਤੇ ਭਾਈ ਬਿਧੀ ਚੰਦ ਜੀ guru ramdas ji ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਨ ਕਿ ਗੁਰੂ ਪਿਤਾ ਜੀ, ਆਤਮਿਕ ਸੁੱਖ ਕਿਵੇਂ ਮਿਲੇ? ਅੰਦਰ ਰਾਗ ਦਵੇਸ਼ ਵੱਧ ਰਹੇ ਹਨ ਅਤੇ ਮਨ ਸ਼ਾਂਤ ਨਹੀਂ ਹੁੰਦਾ, ਮਨ ਨੂੰ ਸ਼ਾਂਤ ਕਿਵੇਂ ਕੀਤਾ ਜਾਏ? ਗੁਰੂ ਜੀ ਨੇ ਫਰਮਾਇਆ, ਆਪਣਾ ਨਿੱਜ ਸਰੂਪ ਪਹਿਚਾਨੋ ਤਾਂ ਤੁਹਾਡਾ ਜਨਮ ਮਰਨ ਮਿਟ ਜਾਏਗਾ। ਉਹਨਾਂ ਸਿੱਖਾਂ ਨੇ ਅੱਗੋਂ ਸਵਾਲ ਕੀਤਾ ਕਿ ਸਾਡਾ ਨਿੱਜ ਸਰੂਪ ਕੀ ਹੈ? ਅਸੀਂ ਤਾਂ ਆਪਣੇ ਸਰੀਰ ਅਤੇ ਆਪਣੀ ਜਾਤ ਨੂੰ ਹੀ ਆਪਣਾ ਆਪਾ ਸਮਝਦੇ ਹਾਂ, ਜਿਵੇਂ ਕਿ ਅਸੀਂ ਜਾਤ ਕਰਕੇ ਖੱਤਰੀ ਹਾਂ ਤੇ ਸਾਡਾ ਇਹ ਪੰਜ ਤੱਤਾਂ ਦਾ ਸਰੀਰ ਹੈ, ਸਾਡੇ ਲਈ ਤਾਂ ਇਹ ਸਾਡਾ ਸਰੂਪ ਹੈ। ਗੁਰੂ ਜੀ ਨੇ ਫਰਮਾਇਆ, ਤੁਸੀਂ ਸੰਸਾਰ ਅਤੇ ਸਰੀਰ ਦੇ ਬੰਧਨਾਂ ਦੇ ਵਿੱਚ ਬੱਝੇ ਹੋਏ ਹੋ, ਪਰ ਤੁਸੀਂ ਸਰੀਰ ਨਹੀਂ, ਸਰੀਰ ਤਾਂ ਨਾਸ਼ਵਾਨ ਹੈ। ਤੁਹਾਡਾ ਨਿੱਜ ਸਰੂਪ ਤਾਂ ਅਵਿਨਾਸ਼ੀ ਹੈ। ਤੁਹਾਡਾ ਇਹ ਸਰੀਰ ਤਾਂ ਪਤਾ ਨਹੀਂ ਪਹਿਲਾਂ ਵੀ ਕਿੰਨੀ ਵਾਰ ਜਨਮਿਆ ਤੇ ਕਿੰਨੀ ਵਾਰ ਵਿਨਸਿਆ ਹੈ। ਤੁਹਾਡਾ ਨਿੱਜ ਸਰੂਪ ਤੁਹਾਡੇ ਅੰਦਰ ਵਸਦੀ ਪਰਮਾਤਮਾ ਦੀ ਜੋਤ ਹੈ ਅਤੇ ਉਸਦੇ ਆਸਰੇ ਹੀ ਇਹ ਸਰੀਰ ਵੀ ਚੱਲਦਾ ਹੈ। ਆਪਣੇ ਉਸ ਨਿੱਜ ਸਰੂਪ ਨੂੰ ਪਹਿਚਾਣੋ। ਉਹਨਾਂ ਸਿੱਖਾਂ ਨੇ ਫਿਰ ਸਵਾਲ ਕੀਤਾ ਕਿ ਨਿੱਜ ਸਰੂਪ ਨਾਲ ਸਾਡੀ ਪਹਿਚਾਣ ਕਿਵੇਂ ਬਣੀ? ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਨੇਮ ਨਾਲ ਬਾਣੀ ਪੜ੍ਹੋ, ਸੇਵਾ ਕਰੋ, ਧਰਮ ਦੀ ਕਿਰਤ ਕਰੋ ਅਤੇ ਪਰ ਉਪਕਾਰ ਦੇ ਕਾਰਜ ਕਰੋ। ਅੰਦਰ ਵਸਦੀ ਜੋਤ ਭਾਵ ਨਿੱਜ ਸਰੂਪ ਨਾਲ ਤੁਹਾਡੀ ਆਪੇ ਸਾਂਝ ਬਣ ਜਾਵੇਗੀ। ਗੁਰੂ ਹੁਕਮ ਅਨੁਸਾਰ ਉਹਨਾਂ ਸਿੱਖਾਂ ਨੇ ਇਸ ਤਰ੍ਹਾਂ ਹੀ ਕੀਤਾ। ਉਹਨਾਂ ਨੇ ਨੇਮ ਨਾਲ ਸੰਗਤ ਕਰਨੀ ਅਤੇ ਕਥਾ ਕੀਰਤਨ ਸੁਣ ਕੇ ਪਰਮਾਤਮਾ ਦੀ ਮਹਿਮਾ ਦਾ ਗਾਇਨ ਕਰਨਾ ਤੇ ਧਰਮ ਦੀ ਕਿਰਤ ਕਰਨ ਦੇ ਨਾਲ ਨਾਲ ਪਰਉਪਕਾਰ ਦੇ ਕਾਰਜ ਕਰਨੇ ਜਾਰੀ ਰੱਖੇ। ਇਤਿਹਾਸ ਸਾਖੀ ਹੈ ਕਿ ਇਸੇ ਨੇਮ ਨੂੰ ਪ੍ਰੇਮ ਸ਼ਰਧਾ ਸਹਿਤ ਨਿਭਾਉਣ ਨਾਲ ਭਾਈ ਮਹਾਨੰਦ ਜੀ ਅਤੇ ਭਾਈ ਬਿਧੀ ਚੰਦ ਜੀ ਨੇ ਆਤਮਿਕ ਆਨੰਦ ਨੂੰ ਪ੍ਰਾਪਤ ਕੀਤਾ ਤੇ ਉਹਨਾਂ ਦਾ ਉੱਧਾਰ ਹੋਇਆ। ਸੋ ਇਸ ਸਾਖੀ ਅਨੁਸਾਰ ਜਿੱਥੇ ਅਸੀਂ ਗੁਰੂ ਦੇ ਗਿਆਨ ਨੂੰ ਗ੍ਰਹਿਣ ਕਰਨਾ ਹੈ, ਭਾਵ ਗੁਰੂ ਉਪਦੇਸ਼ ਨੂੰ ਸਮਝਣਾ ਹੈ, ਉੱਥੇ ਨਾਲ ਹੀ ਉਸ ਗੁਰੂ ਉਪਦੇਸ਼ ਅਨੁਸਾਰ ਸਾਡਾ ਜੀਵਨ ਵੀ ਢਲਿਆ ਹੋਇਆ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਨਿੱਜ ਸਰੂਪ ਕੀ ਹੈ ਤੇ ਕਿਵੇਂ ਜਾਣਿਆ ਜਾਏ। ਪਿਆਰੀ ਸਾਧ ਸੰਗਤ ਜੀਓ, ਭਾਈ ਮਹਾਨੰਦ ਜੀ ਅਤੇ ਭਾਈ ਬਿਧੀ ਚੰਦ ਜੀ guru ramdas ji ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਨ ਕਿ ਗੁਰੂ ਪਿਤਾ ਜੀ, ਆਤਮਿਕ ਸੁੱਖ ਕਿਵੇਂ ਮਿਲੇ? ਅੰਦਰ ਰਾਗ ਦਵੇਸ਼ ਵੱਧ ਰਹੇ ਹਨ ਅਤੇ ਮਨ ਸ਼ਾਂਤ ਨਹੀਂ ਹੁੰਦਾ, ਮਨ ਨੂੰ ਸ਼ਾਂਤ ਕਿਵੇਂ ਕੀਤਾ ਜਾਏ? ਗੁਰੂ ਜੀ ਨੇ ਫਰਮਾਇਆ, ਆਪਣਾ ਨਿੱਜ ਸਰੂਪ ਪਹਿਚਾਨੋ ਤਾਂ ਤੁਹਾਡਾ ਜਨਮ ਮਰਨ ਮਿਟ ਜਾਏਗਾ। ਉਹਨਾਂ ਸਿੱਖਾਂ ਨੇ ਅੱਗੋਂ ਸਵਾਲ ਕੀਤਾ ਕਿ ਸਾਡਾ ਨਿੱਜ ਸਰੂਪ ਕੀ ਹੈ? ਅਸੀਂ ਤਾਂ ਆਪਣੇ ਸਰੀਰ ਅਤੇ ਆਪਣੀ ਜਾਤ ਨੂੰ ਹੀ ਆਪਣਾ ਆਪਾ ਸਮਝਦੇ ਹਾਂ, ਜਿਵੇਂ ਕਿ ਅਸੀਂ ਜਾਤ ਕਰਕੇ ਖੱਤਰੀ ਹਾਂ ਤੇ ਸਾਡਾ ਇਹ ਪੰਜ ਤੱਤਾਂ ਦਾ ਸਰੀਰ ਹੈ, ਸਾਡੇ ਲਈ ਤਾਂ ਇਹ ਸਾਡਾ ਸਰੂਪ ਹੈ। ਗੁਰੂ ਜੀ ਨੇ ਫਰਮਾਇਆ, ਤੁਸੀਂ ਸੰਸਾਰ ਅਤੇ ਸਰੀਰ ਦੇ ਬੰਧਨਾਂ ਦੇ ਵਿੱਚ ਬੱਝੇ ਹੋਏ ਹੋ, ਪਰ ਤੁਸੀਂ ਸਰੀਰ ਨਹੀਂ, ਸਰੀਰ ਤਾਂ ਨਾਸ਼ਵਾਨ ਹੈ। ਤੁਹਾਡਾ ਨਿੱਜ ਸਰੂਪ ਤਾਂ ਅਵਿਨਾਸ਼ੀ ਹੈ। ਤੁਹਾਡਾ ਇਹ ਸਰੀਰ ਤਾਂ ਪਤਾ ਨਹੀਂ ਪਹਿਲਾਂ ਵੀ ਕਿੰਨੀ ਵਾਰ ਜਨਮਿਆ ਤੇ ਕਿੰਨੀ ਵਾਰ ਵਿਨਸਿਆ ਹੈ। ਤੁਹਾਡਾ ਨਿੱਜ ਸਰੂਪ ਤੁਹਾਡੇ ਅੰਦਰ ਵਸਦੀ ਪਰਮਾਤਮਾ ਦੀ ਜੋਤ ਹੈ ਅਤੇ ਉਸਦੇ ਆਸਰੇ ਹੀ ਇਹ ਸਰੀਰ ਵੀ ਚੱਲਦਾ ਹੈ। ਆਪਣੇ ਉਸ ਨਿੱਜ ਸਰੂਪ ਨੂੰ ਪਹਿਚਾਣੋ। ਉਹਨਾਂ ਸਿੱਖਾਂ ਨੇ ਫਿਰ ਸਵਾਲ ਕੀਤਾ ਕਿ ਨਿੱਜ ਸਰੂਪ ਨਾਲ ਸਾਡੀ ਪਹਿਚਾਣ ਕਿਵੇਂ ਬਣੀ? ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਨੇਮ ਨਾਲ ਬਾਣੀ ਪੜ੍ਹੋ, ਸੇਵਾ ਕਰੋ, ਧਰਮ ਦੀ ਕਿਰਤ ਕਰੋ ਅਤੇ ਪਰ ਉਪਕਾਰ ਦੇ ਕਾਰਜ ਕਰੋ। ਅੰਦਰ ਵਸਦੀ ਜੋਤ ਭਾਵ ਨਿੱਜ ਸਰੂਪ ਨਾਲ ਤੁਹਾਡੀ ਆਪੇ ਸਾਂਝ ਬਣ ਜਾਵੇਗੀ। ਗੁਰੂ ਹੁਕਮ ਅਨੁਸਾਰ ਉਹਨਾਂ ਸਿੱਖਾਂ ਨੇ ਇਸ ਤਰ੍ਹਾਂ ਹੀ ਕੀਤਾ। ਉਹਨਾਂ ਨੇ ਨੇਮ ਨਾਲ ਸੰਗਤ ਕਰਨੀ ਅਤੇ ਕਥਾ ਕੀਰਤਨ ਸੁਣ ਕੇ ਪਰਮਾਤਮਾ ਦੀ ਮਹਿਮਾ ਦਾ ਗਾਇਨ ਕਰਨਾ ਤੇ ਧਰਮ ਦੀ ਕਿਰਤ ਕਰਨ ਦੇ ਨਾਲ ਨਾਲ ਪਰਉਪਕਾਰ ਦੇ ਕਾਰਜ ਕਰਨੇ ਜਾਰੀ ਰੱਖੇ। ਇਤਿਹਾਸ ਸਾਖੀ ਹੈ ਕਿ ਇਸੇ ਨੇਮ ਨੂੰ ਪ੍ਰੇਮ ਸ਼ਰਧਾ ਸਹਿਤ ਨਿਭਾਉਣ ਨਾਲ ਭਾਈ ਮਹਾਨੰਦ ਜੀ ਅਤੇ ਭਾਈ ਬਿਧੀ ਚੰਦ ਜੀ ਨੇ ਆਤਮਿਕ ਆਨੰਦ ਨੂੰ ਪ੍ਰਾਪਤ ਕੀਤਾ ਤੇ ਉਹਨਾਂ ਦਾ ਉੱਧਾਰ ਹੋਇਆ। ਸੋ ਇਸ ਸਾਖੀ ਅਨੁਸਾਰ ਜਿੱਥੇ ਅਸੀਂ ਗੁਰੂ ਦੇ ਗਿਆਨ ਨੂੰ ਗ੍ਰਹਿਣ ਕਰਨਾ ਹੈ, ਭਾਵ ਗੁਰੂ ਉਪਦੇਸ਼ ਨੂੰ ਸਮਝਣਾ ਹੈ, ਉੱਥੇ ਨਾਲ ਹੀ ਉਸ ਗੁਰੂ ਉਪਦੇਸ਼ ਅਨੁਸਾਰ ਸਾਡਾ ਜੀਵਨ ਵੀ ਢਲਿਆ ਹੋਇਆ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।